ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕ ਜਨਮ ਮਰਨ ਦੁਖ ਜਾਈ ਹੋਵੈ ਸਿਫਤੁ ਖਸਮ ਦੀ ਨੂਰ ਅਰ ਸੋ ਕੁਰਸਾ ਛਟੀਐ ਦੋ ਢੱਠੇ ਸੱਚ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚ ਪਾਤਸ਼ਾਹ ਸਿਰ ਸ਼ਾਨ ਦਾ ਜਿਸ ਪਾਸ ਬਹਿਠਿਓ ਸੋਹੀਐ ਸਭ ਨਾਨਕ ਵੇ ਸਾ ਸੱਜਣ ਸੱਚਾ ਪਾਤਸ਼ਾਹ ਹੋ ਸਿਰ ਸ਼ਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਭ ਨਾ ਦਾਵੇ ਸਤਨਾਮ ਸ਼ਰੀ ਜੀ ਬਲਾਵਲ ਮਹੱਲਾ ਚੌਥਾ ਖੱਤਰੀ ਬ੍ਰਾਹਮਣ ਸੂਦ ਵੈਸ ਜਪੈ ਹਰ ਮੰਤਰ ਜਪੈ ਨੇ ਗੁਰ ਸਤ ਗੁਰ ਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਾ ਦਿਨ ਸ ਸਬਰੈ ਨੀ ਖत्री ਬ੍ਰਹਮਣ ਸੂਦ ਵੈਸ ਕੋ ਜਾਪ ਹਰਮਨ ਜਪੈ ਨੇ ਗੁਰ ਸਤ ਗੁਰ ਉਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਹੁ ਦਿਨਸ ਸਬਰੈ ਨੇ ਹਰ ਜਨ ਦੇਖ ਸਤ ਗੁਰ ਨੈਣੀ ਜੋ ਇੱਛਾ ਸੋਈ ਫਲ ਪਾਵਹ ਹਾ ਤਬਨੀ ਰਹਾ ਅਨਿਕ ਉਪਾਵ ਚੇਤਵੀ ਅਹ ਬਹੁਤ ਰੇ ਸਾਹੋ ਜੇ ਬਤ ਹੋਐ ਨੀ ਆਪਣਾ ਪਲਾ ਸਭ ਕੋਈ ਬਾਛੈ ਸੋ ਕਰੇ ਜੇ ਮੇਰੇ ਚਤਨ ਚਤੈ ਨੀ ਮਾਨ ਕੀ ਮਤ ਤਿਆਗ ਹਰ ਜਨ ਇਹ ਬਾਤ ਕਠਨਨੀ ਆਨੰਦ ਨੇ ਸਤ ਗੁਰ ਕੀ ਮਤ ਲੈਨੀ ਮਤ ਸਮਤ ਤੇਰੇ ਵਸ ਸੁਆਮੀ ਹਮ ਜੰਤ ਤੂ ਪ੍ਰਖ ਜੰਤਨੀ ਨਾਨਕ ਕੇ ਪ੍ਰਭ ਕਰਤ ਸੁਆਮੀ ਜਿਉ ਭਾਵਤ ਵੁਲਨੀ ਮਤ ਸੁਮਤ ਤੇਰੇ ਵਸ ਸੁਆਮੀ हम जंत तू पुरख जंत ने के प्रब स्वामी ज्यों पावै ਤਵੈ ਬੁਲਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਾਵਲ ਮਹੱਲਾ ਚੌਥਾ ਖੱਤਰੀ ਬ੍ਰਹਮਣ ਸੂਦ ਵੈਸ ਕੋ ਜਪ ਹਰ ਮੰਤਰ ਜਪਨੀ ਗੁਰ ਸਤਗੁਰ ਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਹੁ ਦਿਨ ਸ ਸਭ ਰੈਨੀ